ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ, ਐਕਸਰਸਾਈਜ਼ ਅੱਧੀ ਕੁ ਤਾਂ ਹੋ ਗਈ। ਮੁੰਡੇ ਉੱਧਰ ਗਏ ਰਨਿੰਗ ਕਰਨ ਕ੍ਰੋਸ ਕੰਟਰੀ 10 ਕਿਲੋਮੀਟਰ, ਅੱਧੇ ਕੁ ਆ ਗਏ ਤੇ ਅੱਧੇ ਆ ਰਹੇ ਆ। ਤੇ ਹੁਣ ਨਾਲ ਕਰਦੇ ਆਪਾਂ ਸਪੀਡ ਵਰਕ। ਇਹ ਅਸੀਂ ਬਾਹ ਕੇ ਸਮਾਰ ਕੇ, ਠੀਕ ਹੈ ਜੀ, ਵੈਸੇ ਤਾਂ ਰੇਤਾ ਪਾਇਆ ਹੋਇਆ, ਬਾਹ ਕੇ ਸਮਾਰ ਕੇ ਤੇ ਬਾਹ ਕੇ ਹੀ ਬਾਹੇ ਜੀ ਲਾਈ ਦੀ ਆ। ਤਕਰੀਬਨ 45 ਹੋ ਗਏ ਸਾਡੇ ਸਟਾਰਟ, ਵਿੱਚ 10 ਮੀਟਰ ਦੇ ਨੇ, ਵਿੱਚ 15 ਮੀਟਰ ਦੇ ਨੇ, ਵਿੱਚ 10 ਬੈਕ ਨੇ, ਹਨਾ। ਤੇ ਬਾਕੀ ਤਾਂ ਅਸੀਂ ਤਾਂ 10 ਮੀਟਰ ਦਾ ਸਟਾਰਟ ਹੀ ਲੈਂਦੇ ਹਾਂ, ਠੀਕ ਆ। ਆਦਮ ਕਿ 10 ਮੀਟਰ ਖਿੱਚ ਕੇ ਲਾ ਦੋ, ਹਨਾ। ਵੈਸੇ ਕਬੱਡੀ ਤਾਂ 5 ਮੀਟਰ ਦਾ ਹੀ ਸਪ੍ਰਿੰਟ ਲੱਗਦੀ ਆ, 5 ਮੀਟਰ ਹੀ ਬੰਦਾ ਨਾਲ ਰਲਦਾ, ਉਦੋਂ ਬਾਅਦ ਤਾਂ ਫਰਕ ਪੈ ਜਾਂਦਾ, ਹਨਾ। ਵੀ ਆਪਣੇ ਤਾਂ ਜਾਣੀ 10 ਮੀਟਰ 5 ਮੀਟਰ ਦੇ ਬੈਨੀਫਿਟ ਆ ਇਹਨਾਂ ਦਾ, ਯਾਨੀ ਜਿੱਥੇ ਤੱਕ ਮੇਰਾ ਆਈਡੀਆ। ਬਾਕੀ ਆਪੋ ਆਪਣੀ ਹਰੇਕ ਦੀ ਚੁਆਇਸ ਆ। ਮਾਰ ਦੇ ਮੁੰਡਿਆਂ ਨੂੰ ਖਿੱਚ ਕੇ, ਖਿੱਚ ਕੇ ਪੁੱਤ, ਲੰਬੀ ਡੰਗ ਨਾਲ, ਲੰਬੀ ਡੰਗ ਨਾਲ। ਉਹ ਬੱਲੇ ਸੈਮ ਤੇਰੇ, ਉਹ ਗਿਆ ਸੈਮ। ਵਾਹਿਗੁਰੂ। ਵੀ ਬੱਦਲ ਆ, ਹਵਾ ਚੱਲਦਾ ਬਹੁਤ ਤੇਜ਼। ਵੈਸੇ ਪੈਰ ਹੁਣ ਠੀਕ ਹੋ ਗਿਆ ਖਾਸਾ, ਅੱਗੇ ਨਾਲੋਂ ਖਾਸਾ ਹੀ ਠੀਕ ਅੱਜ ਦਾ। ਇਹ ਆਹ ਜੋੜ ਟੁੱਟਿਆ ਹੋਇਆ ਆ, ਹਾਂ ਇੱਥੇ ਜੋੜ ਹੁੰਦਾ ਇੱਕ ਮੇਰੇ ਹਿਸਾਬ ਚ। ਉਹ ਕੱਲ ਕੀ ਉਹੀ ਆਪਾਂ ਗੱਲਾਂ ਕਰਦੇ ਵੀ 1 ਲੱਖ ਵਧਾ ਤੀਆਂ, ਪਹਿਲਾਂ ਸੁਹਾਗੀ ਸੁਹਾਗੀ ਲਾਉਂਦੇ ਸੀ, 1 ਲੱਖ ਵਧਾ ਤੀਆਂ, ਵਧਾਏ ਤੇ ਇਹ ਪ੍ਰੋਬਲਮ ਆ ਗਈ। ਜੇ ਤਾਂ 10 10 15 15 ਪੱਕਾ 10 10 10 5 5 7 7 10 10 ਕਰਕੇ ਵਧਾਉਂਦੇ ਤਾਂ ਬੈਸਟ ਸੀ। 80 90 ਇੱਕ ਦਿਨ ਹੀ ਲਾ ਦੀਆਂ ਬਾਹੇ ਹੋਏ ਚ, ਉਹਦੇ ਨਾਲ ਪ੍ਰੋਬਲਮ ਆਈ ਹੈ। ਬਾਕੀ ਐਕਸਰਸਾਈਜ਼ ਕਰੋ, ਤਪੱਸਿਆ ਕਰੋ, ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜਾ ਬੰਦੇ ਨੇ ਨਹੀਂ ਬਣਾਈ, ਜਿਹੜੀ ਬੰਦੇ ਦੀ ਮਾਰ 'ਚ ਹੈ ਨਹੀਂ।
ਠੀਕ ਆ, ਕਿਸੇ ਦੀ ਗੱਲ ਨਾ ਸੁਣੋ। ਕਈ ਕਹਿੰਦੇ ਨਹੀਂ ਤੂੰ ਨਹੀਂ ਤਕੜਾ ਹੋ ਸਕਦਾ, ਤੂੰ ਆਏਂ ਨਹੀਂ ਹੋ ਸਕਦਾ, ਤੂੰ ਆਏਂ ਨਹੀਂ ਹੋ ਸਕਦਾ। ਬਾਹਲੇ ਮਾੜੇ ਬੰਦੇ ਤਕੜੇ ਹੁੰਦੇ ਦੇਖਿਆ, ਬਾਹਲੇ ਜ਼ਿਆਦੇ ਜਿਹੜੇ ਕਰੀ ਜਾਂਦੇ ਆ, ਮਗਰ ਪਏ ਰਹਿੰਦੇ ਆ। ਠੀਕ ਆ, ਤਪੱਸਿਆ ਕਰੋ, ਹਾਰਡ ਵਰਕ ਕਰੋ, ਚੰਗਾ ਸੋਚੋ, ਚੰਗਾ ਖਾਓ, ਚੰਗਾ ਦੇਖੋ, ਬਸ ਮਹਾਰਾਜ ਦਾ ਨਾਮ ਲਵੋ। ਜਿਹੜਾ ਕੰਮ ਆਪਾਂ ਕਰਨਾ ਹੈ ਜ਼ਿੰਦਗੀ 'ਚ, ਠੀਕ ਹੈ। ਚੰਗੇ ਦੀ ਸੰਗਤ ਕਰੋ, ਗੁਰੂ ਘਰ ਜਾਓ, ਕੇਸਾਧਾਰੀ ਹੋਵੋ, ਬਾਣੀ ਪੜ੍ਹੋ, ਮਹਾਰਾਜ ਦਾ ਨਾਮ ਲਵੋ ਸੱਚੇ ਪਾਤਸ਼ਾਹ। ਤੁਸੀਂ ਰਲਦੀਆਂ ਮਿਲਦੀਆਂ ਵੀ ਲਾ ਸਕਦੇ ਹੋ, ਠੀਕ ਆ। ਇੱਕ 5 ਮੀਟਰ ਦੀ ਲਾ ਲਈ, ਇੱਕ 10 ਦੀ ਲਾ ਲਈ, ਇੱਕ 15 ਦੀ ਲਾ ਲਈ। ਵਧਾਓ ਹੌਲੀ, ਬਸ ਐਕਸਰਸਾਈਜ਼, ਇਹੀ ਬੇਨਤੀ ਆ। ਸਟੈਚਿੰਗ ਲਾਜ਼ਮੀ ਆ। ਜ਼ਿਆਦਾ ਹੋ ਗਈਆਂ। ਸਟ੍ਰੈਚਿੰਗ ਬਹੁਤ ਜ਼ਰੂਰੀ ਆ, ਬਹੁਤ, ਹਨਾ। ਇਹ ਤੁਸੀਂ ਮਿੰਟ ਖੜ੍ਹ ਜਾਓ, 2 ਮਿੰਟ, 1.5 ਮਿੰਟ, ਚਲੋ 30-40 ਸਕਿੰਟ ਵੀ ਠੀਕ ਆ, ਹਨਾ। ਆਹ ਲਾਈਟ ਲਾਈਟ ਹਾਂ ਹਾਂ ਜਦੋਂ ਉੱਠਣਾ ਇੱਥੇ ਲਾ ਕੇ ਹੱਥ, ਭਾਰ ਦੇ ਕੇ ਵਾਪਸ ਉਹ ਆ ਗਰਾਊਂਡ 'ਚ ਬੰਦ ਕਰਨਾ। ਰਿਸਪੈਕਟ ਕਰੋ ਗਰਾਊਂਡ ਦੀ। ਉੱਧਰ ਹੋ ਗਾਹਾਂ ਉੱਪਰ, ਉੱਥੋਂ ਜ਼ੂਮ ਕਰ। ਚਲੋ ਹੁਣ ਆਪਾਂ ਰੱਸਾ ਦੇਖਦੇ ਹਾਂ। ਚਲੋ ਆਓ, ਮੁੰਡੇ ਰੱਸਾ ਚੜ੍ਹਦੇ ਆ। ਠੀਕ ਹੈ, ਆਪਣੇ ਖੜੇ ਪੈਰ ਧੋਣ ਲੱਗ ਗਿਆ। ਐ ਵੀ ਆ ਡਾਈਟ ਆਪਣੀ ਹਨਾ। ਐਕਸਰਸਾਈਜ਼ ਤੋਂ ਬਾਅਦ ਮੁੰਡੇ ਆਹੀ ਖਾਂਦੇ ਆ, ਪ੍ਰੋਟੀਨ, ਛੋਲੇ, ਸੋਇਆਬੀਨ। ਬਾਹਲੀ ਵੀ ਖਾਣੀ ਹੈ। ਪਰ ਪਰ ਚੱਲ ਮੈਂ ਇਹ ਨਹੀਂ ਕਰਨੀ। ਚੱਲ ਭੱਜ ਲਾ।
ਚੱਲ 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 ਆ ਜਾਓ ਬਈ, ਬਹਿ ਜਾ ਬਈ ਮੇਰੇ, ਬਹਿ ਜਾ ਬਹਿ ਜਾ ਬਹਿ ਜਾ ਪੁੱਤ, ਬਹਿ ਜਾ ਬਹਿ ਜਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਉਰੇ, ਆ ਜਾ ਆ ਜਾ ਆ ਜਾ। ਚੱਲ ਬਹਿਣਾ ਯਾਰ, ਚੱਲ ਬਹਿ ਜਾ, ਚੱਲ ਭੱਜ ਭੱਜ, ਆ ਜਾ ਆ ਜਾ, ਚੱਲ ਚੱਲ। ਇਹ ਵੀ ਭੱਜ ਕੇ ਰਾਜੀ ਆ, ਅੱਗੇ ਚੜ ਜਾਂਦੀ ਸੀ ਝੂਟੇ ਲੈਣ ਨੂੰ। ਆ ਜਾ ਆ ਜਾ ਮੇਰੇ, ਚੱਲ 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 ਚੱਲ, ਭੱਜ ਲਾ, ਚੱਲ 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 ਮੇਰੇ, ਚੱਲ ਵੀ ਚੱਲ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ, ਚੱਲ ਚੱਲ, ਓਏ ਓਏ, ਭੱਜ ਲਾ, ਚੱਲ ਚੱਲ ਚੱਲ। ਵੱਢ ਲੈਣੀ ਸੀ ਮੋਟਰ ਹੁਣ ਫਿਰ, ਹੈਂ? ਓ ਤੇ ਪਾਣੀ ਲਾਉਣਾ ਯਾਰ, ਲੇਟ ਹੋ ਜਾਂਦਾ ਸਾਡੇ ਕੰਮ ਨੂੰ। ਲੈਣ ਦੇ ਲੈਣ ਬਈ, ਉੱਥੇ ਹੋ ਜਾ ਕਰੋ।
ਸਤਿ ਸ੍ਰੀ ਅਕਾਲ ਜੀ।
ਪਰੇ ਰੱਖ ਯਾਰ, ਨਾ ਧਰਿਆ ਕਰੋ ਇੱਥੇ।
ਬਾਬਾ ਤੂੰ ਉਹਨੂੰ ਕਹਿੰਦਾ ਵਾਰ-ਵਾਰ ਕੱਲ ਪਾਉਂਦਾ ਏ।
ਕੀ ਬੋਲਦਾ ਸੀ?
ਵੀ ਤੂੰ ਸਾਡੇ ਉੱਥੇ ਲਵਾ ਦੂ ਇਹ ਦੋ ਦਿਨ, ਲਵਾ ਦੂ ਇਹ ਦੋ ਦਿਨ।
ਕੌਣ?
ਉਹਨੂੰ ਪੁੱਛਦਾ ਸੀ ਮੁੰਡੇ ਨੂੰ ਜਿਹੜਾ ਤੁਹਾਡੇ ਪਿੰਡੋਂ ਆਉਂਦਾ ਸੀ ਬਾਬਾ,
ਹਾਂ, ਕਿਹੜਾ ਮੁੰਡਾ?
ਲੇਬਰ ਵਾਲਾ ਨਹੀਂ ਸੀ ਮੇਰੇ ਨਾਲ, ਉਹਨੂੰ
ਹਾਂ, ਉਹ ਆਪਣੇ ਪਿੰਡੋਂ ਆ?
ਤੁਹਾਡੇ ਪਿੰਡੋਂ ਹੀ ਆ। ਭਿੰਦਰ, ਭਿੰਦਰ ਆ ਉਹਦੇ ਡੈਡੀ ਦਾ ਨਾਮ, ਲੇਬਰ ਹੀ ਕਰਦਾ ਉਹਦਾ ਡੈਡੀ ਵੀ।
ਹਾਂ,
ਬਾਅਦ ਚ ਕੱਟ।
ਚਲੋ ਵੀ ਚਲੋ। ਆ ਜਿਹੜੇ ਮੁੰਡੇ ਨਹੀਂ ਚੜ੍ਹ ਹੁੰਦਾ ਰੱਸਾ, ਉਹ ਲਮਕਦੇ ਆ ਫਿਰ। Good good. ਮੈਂ ਤੁਹਾਨੂੰ ਆਖਿਆ ਦੋ ਚਾਰ ਜਣੇ ਉੱਥੇ ਅਕੈਡਮੀ ਚਲੇ ਜਾਓ, ਉੱਥੇ ਰੱਸੇ ਹੈਗੇ ਆ ਦੋ ਤਿੰਨ ਚਾਰ, ਠੀਕ ਆ। ਫਿਰ ਉੱਥੇ ਤੇ ਬਾਰੀ ਨਹੀਂ ਆਉਂਦੀ। ਨਵੇਂ ਦਾ ਪਤਾ ਲਾ ਆਪ ਇੱਧਰ ਵੀ ਨੇ, ਬੋਲ ਕੇ ਦੱਸ ਦਿਆ ਕਰੋ ਨਾ ਨਵਿਆਂ ਨੂੰ। ਪਤਾ ਨਹੀਂ ਮੈਂ ਤਾਂ ਆਹੀ ਥੱਕ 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 ਜਾਂਦਾ ਦੱਸਦਾ ਇਹਨਾਂ ਨੂੰ। ਹੁਣ 15 ਜਣੇ ਲਾਈਨ ਲਾ ਕੇ ਹਰ ਜਣੇ ਰੱਸੇ ਤੇ, ਕਦੋਂ ਵਾਰੀ ਆਈ? ਹਾਂ, 10 ਗੇਰੀ ਆਖਿਆ ਆਹ ਰੱਸੇ ਇੱਧਰ ਵਾਧੂ ਪਏ ਨੇ, ਲੈ ਉੱਥੇ ਲਾਈਨ ਬਣਾਈ ਖੜੇ ਨੇ। ਗੁੱਡ ਬਈ ਗੁੱਡ ਭਲਵਾਨ, ਬਹੁਤ ਵਧੀਆ। ਹਾਂ, ਪਹਿਲਾਂ ਤਾਂ ਬੀਮ ਤੇ ਫੇਰ ਬਾਂਹ ਲਮਕਾ ਕੇ, ਹੁਣ ਲਮਕਾ ਦੇ ਬਾਹਾਂ। ਹਾਂ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ। ਚੱਲ ਬਈ ਚੱਲ ਫਤਿਹ ਸਿੰਘ, ਕਿਆ ਕਰੀ ਹੋ ਗਈ? ਚੱਲ ਇੱਕ ਵਾਰੀ ਹੋਰ ਮਾਰ ਫਿਰ। ਐਕਸਰਸਾਈਜ਼ ਕਰੋ, ਤਪੱਸਿਆ ਕਰਨੀ ਪੈਣੀ ਆ। ਇਹਦਾ ਪਿਓ ਦਾ ਨਹੀਂ ਜੁਗਾੜ ਆ, ਇਹਦਾ ਜਿਹੜਾ ਮਿਹਨਤ ਕਰੂ ਉਹਦੀ ਆ। Very good, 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 good.